ABP Sanjha, ਤੁਹਾਨੂੰ ਰੱਖੇ ਅੱਗੇ।
22 ਜਨਵਰੀ ਨੂੰ ਅਮਿਤ ਸ਼ਾਹ ਨੂੰ ਲਲਕਾਰਨਗੇ ਕੈਪਟਨ ਅਮਰਿੰਦਰ ਸਿੰਘ। ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਕਾਂਗਰਸ ਤਾਂ ਸਰਗਰਮ ਹੀ ਸੀ, ਪਰ ਕਿਤੇ ਨਾ ਕਿਤੇ ਕੈਪਟਨ ਜ਼ਰੂਰ ਕੁਝ ਠੰਡੇ ਜਾਪੇ। ਨਾ ਕਦੇ ਕਾਂਗਰਸ ਦੀਆਂ ਰੈਲੀਆਂ ਦਾ ਹਿੱਸਾ ਬਣੇ ਤੇ ਨਾ ਹੀ ਆਪਣੇ ਸਾਥੀਆਂ ਸੰਗ ਲਾਏ ਧਰਨੇ। ਪਰ ਅੱਜ ਸ਼ਾਹੀ ਲੰਚ ਛਕਦਿਆਂ ਕਾਂਗਰਸੀ ਵਿਧਾਇਕਾਂ ਸੰਗ ਕੈਪਟਨ ਨੇ ਫੈਸਲਾ ਲਿਆ 22 ਜਨਵਰੀ ਨੂੰ ਨਸ਼ਿਆਂ ਖਿਲਾਫ ਤੇ ਬੀਜੇਪੀ ਦੀ ਦੋਗਲੀ ਨੀਤੀ ਖਿਲਾਫ rally ਕਰਨ ਦਾ, ਉਹ ਵੀ ਅੰਮ੍ਰਿਤਸਰ 'ਚ, ਜਿੱਥੋਂ ਕੈਪਟਨ ਸਾਹਿਬ ਸਾਂਸਦ ਨੇ।
22 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ rally ਹੋਣੀ ਹੈ, ਜਿੱਥੇ ਅਮਿਤ ਸ਼ਾਹ ਦੇ ਬਰਾਬਰ rally ਕਰਨੀ ਹੈ। ਔਰ ਜਿਹੜਾ ਪੰਜਾਬ ਦੇ ਵਿੱਚ ਡਰੱਗ ਇਸ਼ੂ ਦੇ ਉੱਤੇ ਜਿੱਥੇ ਬੀਜੇਪੀ ਨੇ ਯੂ ਟਰਨ ਲਿਆ, ਉਹਦੇ ਖਿਲਾਫ ਅਸੀਂ ਡਟ ਕੇ ਇਹ ਪ੍ਰਦਰਸ਼ਨ ਜਿਹੜਾ rally ਕਰਨੀ ਹੈ। ਬੀਜੇਪੀ ਦਾ ਜਿਹੜਾ ਦੋਗਲਾ ਚਿਹਰਾ, ਉਹ ਲੋਕਾਂ ਦੇ ਸਾਹਮਣੇ ਉਜਾਗਰ ਕਰਨਾ ਬੜਾ ਜ਼ਰੂਰੀ ਹੈ। ਇਹ ਚਾਹੁੰਦੇ ਕਿ ਬੀਜੇਪੀ ਜਿਹੜਾ ਅਕਾਲੀ ਦਲ ਨੂੰ ਤੋੜ ਵਿਛੋੜਾ ਕਰਕੇ, ਜਿਵੇਂ ਪੰਜਾਬੀ ਦੀ ਕਹਾਵਤ ਹੈ, ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਤੇ ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਜੇ ਇਹਨਾਂ ਨੇ 9 ਸਾਲ ਇਕੱਠੀ ਮਲਾਈ ਖਾਧੀ ਹੈ ਤੇ ਹੁਣ ਲੋਕਾਂ ਦਾ ਗੁੱਸਾ ਵੀ ਚੱਲਣਾ।
ਵੈਸੇ ਤਾਂ ਕੈਪਟਨ ਮਜੀਠੀਆ ਖਿਲਾਫ ਸੀਬੀਆਈ ਜਾਂਚ ਤੇ ਹਮੇਸ਼ਾ ਹੀ ਸ਼ਾਂਤ ਰਹੇ ਨੇ, ਤਾਂ ਹੁਣ ਕੀ ਹੋਵੇਗਾ ਕੈਪਟਨ ਦਾ ਸਟੈਂਡ?
कैप्टन अमरिंदर सिंह जी सिर्फ मजीठिया जी का इस्तीफा नहीं मांग रहे, वो इस अकाली बीजेपी सरकार का इस्तीफा मांग रहे हैं। ये ललकार एक व्यक्ति विशेष को नहीं है, ये ललकार अकाली बीजेपी सरकार को है।
ਪੰਜਾਬ ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ, ਪਰ ਅੱਜ ਤਾਂ ਇੰਜ ਜਾਪਿਆ ਜਿਵੇਂ ਕਾਂਗਰਸ ਦੀ ਪੂਰੀ ਕਮਾਨ ਕੈਪਟਨ ਦੇ ਹੀ ਹੱਥ ਆ ਗਈ ਹੋਵੇ। ਪਾਰਟੀ ਪ੍ਰਧਾਨ ਨੂੰ ਖੂੰਜੇ ਲਾ ਨਸ਼ਿਆਂ ਖਿਲਾਫ rally ਕਰਨ ਦੀ ਰਣਨੀਤੀ ਬਣਾਈ। ਸ਼ਾਹੀ ਭੋਜ ਦਾ ਸਵਾਦ ਲੈਂਦੇ ਕਾਂਗਰਸ ਦੇ 34 ਵਿਧਾਇਕਾਂ ਨੇ ਹੋਰ ਕੀ ਕੀ ਰਣਨੀਤੀਆਂ ਬਣਾਈਆਂ ਤੇ ਬੀਜੇਪੀ ਦੇ ਨਾਲ ਨਾਲ ਹੋਰ ਕਿਸ ਨੂੰ ਸਾਈਡਲਾਈਨ ਕਰਨ ਦੀ ਤਿਆਰੀ 'ਚ ਨੇ ਕੈਪਟਨ ਸਾਹਿਬ, ਇਹ ਤਾਂ ਉਹੀ ਜਾਣਨ ਜੋ ਕੈਪਟਨ ਦੀ ਰੋਟੀ ਖਾ ਕੇ ਬਾਜਵਾ ਦੇ ਨਾਂ ਦੇ ਡਕਾਰ ਮਾਰ ਰਹੇ ਨੇ।
ABP Sanjha, ਤੁਹਾਨੂੰ ਰੱਖੇ ਅੱਗੇ।